ਲਓ ਜੀ, ਅਸੀਂ ਲਿਆਂਦੀ ਅੱਜ ਇੱਕ ਨਵੀਂ ਚੀਜ਼। ਅਸੀਂ ਬਣਾਉਣ ਲੱਗੇ ਘਰੇ ਮਿੰਨੀ ਜਿਮ। ਦਿਖਾਉਣੇ ਆ ਤੁਹਾਨੂੰ ਕੀ ਅੱਗੇ। ਅਸੀਂ ਮੰਗਾਇਆ ਇਹ ਫਲਿੱਪਕਾਰਟ ਤੋਂ। ਆ ਇਹ ਰੇਟ ਆਪਾਂ ਪਹਿਲਾਂ ਦੱਸ ਦੇਣਾ।
ਯਾਰ ਇਹ ਇੱਕ ਚੀਜ਼ ਇਹ ਆ, ਜਿਹੜਾ ਰੇਟ ਆ ਨਾ, ਆਹ ਚੀਜ਼ ਬੰਦਾ ਚਾਹੁੰਦਾ ਹਰ ਇੱਕ ਆ, ਪਰ ਰੇਟ ਤੋਂ ਡਰਦਾ ਹੀ ਕਹਿੰਦਾ ਯਾਰ ਪਤਾ ਨਹੀਂ ਕਿੰਨਾ ਕੁ ਮਹਿੰਗਾ ਹੋਊਗਾ।
ਹੈਂ ਹੈਂ ਹਾਂ ਹਾਂ, ਇਹ ਚੀਜ਼ ਹੈ, ਇਹ ਗੱਲ ਆ।
ਇਹ ਚੀਜ਼ ਬਹੁਤ ਸਸਤੀ ਆ, ਕਹਿ ਲਓ ਯਾਰ ਵੀ ਤੁਸੀਂ। ਇੱਕ ਚੀਜ਼ ਹੋਰ ਵੀ ਆ, ਜਿੰਨੇ ਦਾ ਬੰਦਾ ਮੋਟਾਪੇ ਵਾਲੀ ਦਵਾਈ ਖਾਂਦਾ ਨਾ ਮਹੀਨੇ ਦੀ, ਉਨੀ ਕੁ ਜੇ ਕਿਸ਼ਤ ਭਰ ਦਵੇ ਉਦੋਂ ਘੱਟ ਪੈਂਦੀ ਆ ਫੇਰ ਵੀ।
ਹੂੰ ਹਾਂ ਹਾਂ, ਇਹ ਹੁਣ ਕਿਸ਼ਤਾਂ ਤੇ ਮੰਗਾਈ ਆਪਾਂ।
ਹਾਂਜੀ, ਕਿਸ਼ਤਾਂ ਤੇ ਮੰਗਾਉਣੀ ਆ ਮੈਂ ਵੀ, ਉਨੇ ਕੁ ਦੀ ਹੀ ਪੈਂਦੀ ਆ।
ਹਾਂ,
ਚਲੋ ਮੰਨ ਲਾ ਵੀ ਕਿਸੇ ਵੀ ਕੋਲੇ ਜਾਂਦੇ ਜਿਹੜੇ ਆ ਦੂਜੇ ਸਪਲੀਮੈਂਟਾਂ ਵਾਲੇ ਆ, ਉਹ ਦੋ ਚਾਰ ਹਜ਼ਾਰ ਦਾ ਤਾਂ ਪੈਂਦਾ ਹੀ ਆ ਮਹੀਨੇ ਦਾ ਕੰਮ ਉਹ।
ਠੀਕ ਆ ਜੀ। ਸਾਂ ਬਿਲਕੁਲ ਬਿਲਕੁਲ ਬਿਲਕੁਲ
ਤੇ ਇਹ ਤੇ ਮੇਰੇ ਹਿਸਾਬ ਨਾਲ ਪੰਦਰਾਂ ਸੌ ਦੋ ਹਜ਼ਾਰ ਰੁਪਏ, ਪੰਦਰਾਂ ਸੋਲਾਂ ਸੌ ਰੁਪਏ ਲਾ ਲਓ ਜੇ ਨਾਰਮਲ ਮੰਗਾਉਣੀ ਆ, ਮਹੀਨੇ ਦੀ ਕਿਸ਼ਤ ਆ।
ਠੀਕ ਆ।
ਵੀ ਸਭ ਤੋਂ ਯਾਨੀ ਕਿ ਬੈਨੀਫਿਟ ਜਿਹੜਾ ਇਹਦਾ ਇਹ ਆ।
ਲਓ, ਇਹ ਕੰਪਨੀ ਆ ਜੀ ਲਾਈਫ ਲੌਂਗ, ਤੇ ਲਾਈਫ ਲੌਂਗ ਦੇ ਨਾਂ ਤੋਂ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਲਾਈਫ ਲੌਂਗ।
ਐਲਕੀਆਂ ਵਗੈਰਾ ਨਾਲ ਦਿੱਤੀਆਂ।
ਇਹ ਆ ਜੀ Treadmill, ਜਿਹੜੀ ਕਿ ਬਿਜਲੀ ਤੇ ਚੱਲਣ ਵਾਲੀ ਮੋਟਰ ਤੇ।
ਹਾਂ
ਕਿੰਨੇ ਡੇਢ ਕਿਲੋ ਵਾਟ ਦੀ ਆ ਇਹ?
ਹਾਂ, ਨਾ ਢਾਈ
ਢਾਈ ਕਿਲੋ ਵਾਟ ਦੀ ਪਾਵਰ ਵਾਲੀ।
ਢਾਈ ਪਾਵਰ ਦੀ। ਹਾਂ,
ਹੂੰ, ਪਾਵਰ ਢਾਈ ਦੀ ਆ, ਪਰ ਬਿਜਲੀ ਨਹੀਂ ਢਾਈ ਦੀ ਖਾਂਦੀ, ਆਊਟਪੁੱਟ ਢਾਈ ਦੀ ਆ, ਕਿਉਂਕਿ ਇਹਦੇ ਸਰਵੋ ਮੋਟਰ ਲੱਗੀ ਆ। ਸਮਾਨ ਸਮੂਨ ਸਾਰਾ ਨਾਲ ਹੀ ਆ।
ਰਿਮੋਟ ਬਾਈ।
ਅੱਛਾ, ਰਿਮੋਟ ਵੀ ਆ
ਹਾਂ, ਐਲਕੀ ਆ।
ਤੇ ਐਲ ਕੀ ਆ ਤੇ ਪਾਵਰ ਕੋਡ ਆ।
ਹੂੰ
ਚਲੋ ਲੈ ਭਾਈ।
ਤੇ ਨਾਲ ਕੱਪ ਪੀ ਕੇ ਬਲੈਕ ਕਾਫੀ ਦਾ ਤੇ ਚੜ ਜਾਓ ਤੇ ਬਸ ਨੱਪੀ ਜਾਊਗਾ ਮਾਨਾ।
ਅੱਛਾ, ਉੱਤੇ ਚੜੇ ਇਹ, ਕੱਪ ਪੀ ਕੇ ਚੜੇ ਇਹ ਤੇ ਹੈ। ਲੈ, ਮੈਂ ਤਾਂ ਮੇਰੇ ਵਾਲਾ ਮਾਡਲ ਹੀ ਆ ਯਾਰ।
ਨਹੀਂ, ਥੋੜਾ ਜਿਹਾ ਫਰਕ ਆ।
ਅੱਛਾ,
ਆਹ ਸਟੈਂਡ ਆ ਕੀ ਨਾ ਇਹਦਾ,
ਓਏ ਉਹਦਾ ਤੇ ਕਵਰ ਆ, ਸੇਫਟੀ ਕਵਰ ਆ, ਉਹ ਵਿਚਾਲੇ ਲੱਗੂਗਾ। ਹੂੰ ਹੂੰ ਹੁਣੇ ਹੁਣੇ ਆਈ ਸੀ ਫਲਿੱਪਕਾਰਟ ਤੋਂ, ਚਾ ਚਾ ਜੀ ਅਸੀਂ,
ਆਪਾਂ ਸਾਈਡ ਤੇ ਰੱਖ ਲਈਏ ਪੂਰਾ। ਸਿੱਧੀ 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 ਤੁਹਾਡੇ ਕੋਲ ਹੀ ਆ, ਸਾਨੂੰ ਨਹੀਂ ਪਤਾ ਕੀ ਹੈ ਵਿੱਚ ਅਜੇ।
ਸਾਨੂੰ ਨਹੀਂ ਪਤਾ।
ਲੈ ਬਈ,
ਅੱਛਾ, ਆ ਇਹਦੇ ਠੀਕ ਆ, ਸਟੈਂਡ ਆ ਗਿਆ ਸਿੱਧਾ।
ਹਾਂ,
ਇਹ ਥੱਲੇ ਵੀ ਕੋਈ ਪਿਆ ਨਹੀਂ? ਇੱਥੇ ਰੱਖ ਲਗੇ ਇਹ,
ਉੱਤੇ ਰੱਖਣਾ ਥੱਲੇ।
ਇੱਥੇ ਰੱਖ ਲੈ, ਇੱਥੇ ਰੱਖ ਲੈ। ਹਾਂ, ਸਮੁੰਦਰੀ ਝੱਗ ਚੀਕਾਂ ਮਾਰਦੀ ਆ
ਹਾਂ, ਥੋੜਾ ਜਿਹਾ ਕੰਮ ਗਲਤ ਕਰਦੇ ਮੇਰੇ ਨਾਲ।
ਧੱਕਾ ਕਰਕੇ।
ਹਾਂ, ਇਹਨਾਂ ਨੇ ਜਿਹੜਾ ਪਰ ਉਹ ਫਿਰ ਉਹ ਸੀਗਾ, ਉਹ ਇਕੱਲਾ ਸਟੈਂਡ ਹੀ ਉੱਤੇ ਲੱਗਦਾ ਵਾ, ਉਹ ਸਮਾਨ ਸਮੂਨ ਰੱਖਣ ਨੂੰ। ਵੈਸੇ ਮੈਨੂੰ ਆਏ ਸੀ ਵੀ ਮੀਟਰ ਉੱਤੇ ਆ ਹੱਥ 'ਚ,
ਅੱਛਾ, ਇਹਦਾ ਆ ਰਿਹਾ ਸਟੈਂਡ ਤੇਰਾ, ਠੀਕ ਆ, ਓਕੇ ਓਕੇ ਓਕੇ।
ਮੀਟਰ ਥੱਲੇ ਆ ਗਿਆ।
ਅੱਛਾ, ਤੇ ਜਿਹੜਾ ਆਪਣਾ ਕੰਟਰੋਲ ਆ ਤੇਰੇ ਹੱਥ 'ਚ ਹੋਣਗੇ ਰਿਮੋਟ ਦੇ ਵਿੱਚ ਹੈ।
ਹਾਂ, ਉਹ ਰਿਮੋਟ ਤੇ ਆ।
ਲੈ, ਅੱਛਾ ਵੀ ਹਾਈਡ੍ਰੋਲਿਕ ਆ, ਠੀਕ ਆ।
ਹਾਂ,
ਇਹ ਮਾਡਲ ਹੈਗਾ ਜੀ ਇਹਦਾ ਐਲ ਐਲ ਟੀ ਐਮ ਇੱਕ ਸੌ ਤਰੇਹਠ।
ਇਹ ਚੀਜ਼ ਸਹੀ ਹੈ ਯਾਰ। ਇੱਥੇ ਇਹਦਾ ਲੋਕ ਵੀ ਲੱਗਦਾ ਜਾਂ ਕੁਛ ਆ ਪੁਸ਼।
ਆ ਵੇ ਪੁਸ਼, ਹਾਂ ਲੋਕ ਤਾਂ ਹੋਊਗਾ ਹੀ।
ਬਾਕੀ ਸਕਰੀਨ ਤੇ ਲਿੰਕ ਚੱਲਦਾ ਪਿਆ ਫਲਿੱਪਕਾਰਟ ਦਾ, ਜੇ ਮੰਗਵਾਉਣਾ ਤੇ ਤੁਸੀਂ ਇੱਥੋਂ ਇਹ ਮੰਗਵਾ ਸਕਦੇ ਹੋ। ਜ਼ਿਆਦਾ ਜਾਣਕਾਰੀ ਡਿਸਕ੍ਰਿਪਸ਼ਨ ਵਗੈਰਾ ਲੈਣੀ ਉੱਥੋਂ ਲੈ ਸਕਦੇ ਹੋ। ਇਹਦੀ ਮੈਂ ਤੁਹਾਨੂੰ ਸਪੈਸੀਫਿਕੇਸ਼ਨ ਦਿਖਾਉਣ ਲੱਗਾ ਜੀ। ਹਾਂ, ਇਹ ਹੈਗੀ ਆ ਜਿਹੜੀ ਆਪਣੀ ਬਿਜਲੀ ਆ ਦੋ ਸੌ ਚਾਲੀ ਵੋਲਟ, ਫਰੀਕੁਐਂਸੀ ਪੰਜਾਹ ਸੱਠ ਤੇ ਪਾਵਰ ਇਹਦੀ ਆ ਜੀ ਸਾਢੇ ਸੱਤ ਸੌ ਵਾਟ ਤੇ ਸਪੀਡ ਇਹਦੀ ਆ ਜੀ ਅੱਠ ਕਿਲੋਮੀਟਰ ਦੀ ਪ੍ਰਤੀ ਘੰਟਾ, ਅੱਠ ਕਿਲੋਮੀਟਰ ਦੀ ਸਪੀਡ ਆ ਇਹਦੀ। ਤੇ ਮੇਰੇ ਵਾਲੇ ਉਹਦੇ ਚੌਦਾਂ ਹਨਾ।
ਓਕੇ, ਆ ਦੇਖੀ ਬਾਈ ਲੌਕ ਇਹਦਾ, ਐ ਨਹੀਂ ਐ ਨਹੀਂ ਆਉਣੀ।
ਹੂੰ ਹਾਂ, ਅੱਛਾ, ਜੋ ਅੰਕਲ ਸਹੀ ਹੈ, ਇੱਕ ਸ਼ੌਕਰ ਲਈ ਆ।
ਹਾਂ ਵੀ ਲੌਕ ਲੱਗ ਗਿਆ ਵੀ ਜੇ ਆਪਾਂ ਉਹ ਹੱਥ ਪਾ ਕੇ ਡਿੱਗਣ ਦਾ ਖਤਰਾ ਮੁੱਕ ਗਿਆ।
ਹੂੰ
ਤੇ ਆਪਾਂ ਇਹਦਾ ਰੇਟ ਦੱਸਤਾ ਵਾ?
ਨਹੀਂ ਦੱਸਿਆ।
ਇਹਦਾ ਰੇਟ ਹੈਗਾ ਵਾ, ਜੇ ਤੁਸੀਂ ਕ੍ਰੈਡਿਟ ਕਾਰਡ ਤੇ ਲੈਣੇ ਤਾਂ ਪਚਾਨਵੇਂ ਸੌ ਰੁਪਈਆ, ਵੈਸੇ ਛਿਆਨਵੇਂ ਸਤਾਨਵੇਂ ਸੌ ਦਾ ਵਾ। ਤੇ ਜਿਹੜੇ ਹੁਣ ਵੱਡੇ ਵੀ ਆਉਂ ਤਾਂ ਬਹੁਤ ਆਉਂਦੇ ਆ, ਪਰ ਉਹ ਹੁੰਦੇ ਆ ਜਿਮ ਵਾਲਿਆਂ ਵਾਸਤੇ।
ਇਹਦਾ ਸਪੀਕਰ ਵੀ ਆਵੇ ਲੱਗਾ।
ਆਪਾਂ ਲਾਈਏ ਉੱਥੇ ਫਿਰ ਇੱਕ ਵਾਰ
ਹੂੰ ਪਲਾਗਾ ਮੇਰੇ ਉੱਥੋਂ ਤੱਕ ਹੀ ਲਾ ਲਾ ਲੈਂਦੇ ਇਹਨੂੰ।
ਇੱਥੇ ਲਾ ਦਈਏ।
ਹੂੰ ਤੇ ਇਹਦਾ ਉੱਚਾ ਕਰਨ ਵਾਲਾ ਆਪਸ਼ਨ ਨਹੀਂਗਾ।
ਨਹੀਂ, ਪਲੱਗ ਦੂਰ ਆ ਬਾਈ,
ਉੱਚਾ ਕਰਨ ਦੇ ਲਈ ਤਾਂ ਥੱਲਿਓਂ ਥੱਲਿਓਂ ਹੀ ਕਰਨਾ ਪੈਣਾ। ਚੱਲ ਉੱਥੇ ਲਾ ਲਾ, ਰੱਖ ਲਾ, ਉੱਥੇ ਰੱਖ ਲਾ।
ਉੱਥੋਂ ਲਾ ਦੇ।
ਹੋਰ ਯਾਰ ਮੋਟੇ ਹੋਏ ਪਏ ਸੀ। ਆਹ ਤਾਂ ਤੇਰੇ ਇੱਥੇ ਹੈ ਵੀ ਆ, ਸੈਟਿੰਗ ਵੀ ਬਹੁਤ ਵਧੀਆ ਆਉਂਦੀ ਆ। ਉਹ ਪਤਾ ਨਹੀਂ ਰੇਟਿੰਗ ਕਿੰਨੀ ਇਹਦੇ, ਆਈ ਪੀ ਸਿਕਸਟੀ ਫਾਈਵ।
ਦੇਖ,
ਇੱਥੇ ਭਾਵੇਂ ਪਈ ਰਵੇ, ਨਾਲੇ ਇੱਥੇ ਖੁੱਲੀ ਖੇਤਾਂ 'ਚੋਂ ਆਕਸੀਜਨ ਮਿਲਦੀ ਸੁਬਾਹ ਸੁਬਾਹ ਜੋ ਬੰਦਾ ਚੜ੍ਹ ਹੈ।
ਹਾਂ ਇਹਨੂੰ ਕੀ ਹੁੰਦਾ? ਹਾਂ ਸਹੀ ਗੱਲ ਆ।
ਇਹ ਜਿੰਨੀ ਆਪਣੀ ਪ੍ਰੈਸ ਹੁੰਦੀ ਆ ਨਾ ਪੁਰਾਣੀ ਕੱਪੜੇ ਪ੍ਰੈਸ ਕਰਨ ਵਾਲੀ, ਸਾਢੇ ਸੱਤ ਸੌ ਵਾਟ ਉਨੀ ਬਿਜਲੀ ਖਾਊਗੀ।
ਇਨਵਰਟਰ ਤੇ ਚੱਲ ਸਕਦੀ ਜਾਨੀ।
ਵਧੀਆ ਵਧੀਆ ਨੋਰਮਲ ਚੱਲ ਜੂਗਾ। ਜੇ ਨਾ ਚੱਲੂ ਤਾਂ ਬਸ ਉਹ ਚੀਕ ਹੀ ਮਾਰ ਜੂ ਉਹ ਵੀ ਓਵਰਲੋਡ
ਆਹ ਗੱਲ ਸਹੀ ਆ।
ਹੈ। ਬਾਕੀ ਇਹ ਫੁੱਲ ਸਪੀਡ ਤੇ ਹੋਊ ਨਾ ਸਾਢੇ ਸੱਤ ਸੌ ਵਾਟ।
ਹਾਂ
ਲੈ ਵੀ ਪ੍ਰਸ਼ਾਦ ਵੰਡ ਕੇ
ਲੈ ਵੀ ਚੱਲ ਪਈ ਆ।
ਚੱਲ ਪੰਜਾਹ ਘੜੀਆਂ ਚੱਕ। ਪਹਿਲੇ ਨੰਬਰ ਤੇ ਟਾਈਮ, ਸਪੀਡ, ਡਿਸਟੈਂਸ ਤੇ ਕੈਲਰੀ ਕਿੰਨੀ ਤੁਸੀਂ ਖਤਮ ਕੀਤੀ ਹੈ। ਲਾ ਫਿਰ ਲਿਆ ਰਿਮੋਟ। ਨਹੀਂ, ਇਹਦਾ ਇੱਥੇ ਕੋਈ ਬਟਨ ਹੈ ਨਹੀਂ ਆ, ਰਿਮੋਟ ਤੋਂ ਹੀ ਔਨ ਆਫ ਹੁੰਦਾ। ਇਹ
ਇਹ ਵੀ ਚੰਗਾ ਯਾਰ,
ਰਿਮੋਟ ਟੰਗਣ ਨੂੰ ਸਟੈਂਡ ਆ ਕਿ ਕੋਈ ਆਵੇ ਆਵੇ ਤਨੀ ਜੀ ਇਹਨੂੰ।
ਸਾਰਾ ਕੁਛ ਆ ਆਵੇ। ਇਹ ਤਾਂ ਤੁਸੀਂ ਕੋਈ ਮੋਬਾਈਲ ਵਗੈਰਾ ਰੱਖਣ ਨੂੰ ਜਾਂ ਹੋਰ ਤੇ ਹਨਾ।
ਹਾਂ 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 ਹਾਂ
ਹਾਂ।
ਲੈ ਆ ਗਿਆ ਆ ਗਿਆ।
ਕਿਵੇਂ ਆਊਗਾ ਯਾਰ ਇਹ?
ਬਸ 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 ਆਈ ਸੀ, ਥੋੜਾ ਧੱਕਾ ਕਰਨਾ ਪਊਗਾ। ਐ ਕੁੰਡੀ ਜੀ ਫਸਾ ਕੇ ਬਸ ਚਾ ਨਹੀਂ ਆਏ ਹੋ ਉਹ ਨਹੀਂ, ਓਕੇ। ਇਹਨੂੰ ਪ- ਪਾਸਾ ਬਦਲ ਇਹਨੂੰ ਅੱਗ ਆਏ। ਹਾਂ ਹਾਂ, ਆਏ, ਹਾਂ, ਆਈ ਆਈ ਆਊਗਾ, ਆਈ ਆਊਗਾ, ਆਈ ਆਊਗਾ।
ਆਏ ਤਾਂ ਲੋਟ ਨਹੀਂ ਹੋਣੀ।
ਨਹੀਂ ਨਹੀਂ, ਤਾਂ ਚੱਲ, ਤਾਂ ਚੱਲ, ਹੋਰ ਹੋਰ ਤਾਂ ਚੱਲ, ਇੱਥੇ ਇੱਥੇ ਚੱਲ, ਤਾਂ ਇੱਥੇ ਤੱਕ ਆ ਆਵੇ।
ਅੱਛਾ,
ਇਹਦੇ ਵਿੱਚ ਇਹ ਇਦਾਂ ਦਾ ਮੋਬਾਈਲ ਰੱਖ ਸਕਦਾ ਆਪਾਂ। ਆਏ ਆਏ ਆਏ, ਠੀਕ ਆ।
ਹਾਂ
ਰਿਮੋਟ ਦੇ ਸੈੱਲ ਕੀਤੇ ਹੋਣਗੇ ਉਹਦੇ। ਨਹੀਂ, ਉਹਦੇ ਚੋਂ ਪੰਨਾ ਜਿਹਾ ਕੱਢ, ਉਹਦੇ ਪੰਨੀ ਹੁੰਦੀ ਆ ਇੱਕ ਪੱਤਾ ਜਿਹਾ, ਵੇਖੀ ਆ ਵੇ ਲੈ।
ਹਾਂ, ਚੱਕ ਬਈ।
ਥੱਲੇ ਵਾਲਾ ਆਉਣ ਵਿਚਾਲੇ ਵਾਲਾ। ਹਾਂ, ਟੂ ਟੂ ਇੱਕ ਚੱਲ ਪਈ ਲੈ।
ਸਪੀਡ ਹੁਣ ਇਹਦੀ ਕਿਲੋਮੀਟਰ ਆ।
ਇੱਕ ਤੇ ਆ, ਹਾਂ ਹੈ ਜਿਵੇਂ ਜਹਾਜ਼ ਉਡਾਨ ਨਹੀਂ ਭਰਦਾ ਹੁੰਦਾ। ਆਹ
ਹਾਂ,
ਅੱਠ ਦੀ ਆ, ਚੱਲ।
ਬਹੁਤ ਅੱਠ ਦੀ ਵੀ
ਬਹੁਤ ਆ, ਅੱਠ ਦੀ ਬਹੁਤ ਆ। ਭੱਜ ਖਾਂ ਨਾ, ਅੱਠ ਤੇ ਕੀ ਲਿਆ, ਮੈਂ ਭੱਜ ਕੇ ਵਿਖਾ ਦਿੰਦਾ, ਫੜ ਮੋਬਾਈਲ।
ਅੱਠ ਤੇ
ਬਹੁਤ ਆ। ਆਏ ਚੌਦਾਂ ਚੌਦਾਂ ਤੇ ਭੱਜ ਲਈਦਾ।
ਆ ਲੈ ਲੈ ਵੀ ਮੁੰਡਾ ਦੇਣ ਲੱਗਾ ਗੀੜਾ।
ਮੂਰਤ ਕਰਨ ਲੱਗਾ। ਹੇ ਸੱਚਿਆ ਪਾਤਸ਼ਾਹ।
ਇਹ ਸੱਚਾ ਬਾਦਸ਼ਾਹ,
ਰਿਮੋਟ ਦੂਜਾ
ਗੇੜਾ ਚਾਹੀਦਾ ਸੀ ਤੈਨੂੰ। ਇਧਰੋਂ ਵੀਡੀਓ ਘੈਂਟ ਆਉਂਦੀ ਆ ਓਏ।
ਐ ਭੱਜਣ ਦਾ ਬੜਾ ਨਹੀਂ ਹਲਦਾ ਆ, ਹੱਥ ਹੀ ਪਾ ਕੇ ਨਹੀਂ ਚੱਲ ਪੈਂਦਾ।
ਇਹਦਾ ਇਹਦਾ ਸੱਚ ਇੱਕ ਹੋਰ ਵੀ ਹੈ, ਇੱਕ ਸੌ ਦਸ ਕਿਲੋ ਤੱਕ ਦਾ ਵਜਨ ਚੱਕਦੀ ਆ। ਉਹ ਚੱਕ ਤਾਂ ਜ਼ਿਆਦਾ ਵੀ ਲਊਗੀ, ਮੰਨ ਲਓ ਪੰਜ ਸੱਤ ਕਿਲੋ, ਦਸ ਕਿਲੋ ਵੀ, ਇੱਕ ਸੌ ਦਸ ਕਿਲੋ ਕੇ।
ਹੂੰ ਹੂੰ ਚੌਦਾਂ ਚੌਦਾਂ ਦਾ ਇੰਨਾ ਵੀ ਆ।
ਹਾਂ,
ਉਹ ਪਤਾ ਕੀ ਆ, ਥੋੜੀ ਬੈਲਟ ਟਾਈਟ ਕਰਨ ਵਾਲੀ ਆ, ਸਲਿੱਪ ਮਾਰਦੀ ਹੈ।
ਠੀਕ ਆ।
ਹਾਂ, ਉਹ ਹਲਕੀਆਂ ਦਿੱਤੀਆਂ ਨਾ, ਥੋੜਾ ਟਾਈਟ ਕਰਨੀ।
ਹਾਂ, ਲਓ ਵੀ ਜਿਹਨੇ ਮੰਗਾਉਣੀ ਹੈ ਭੱਜ ਕੇ ਆ ਕੇ ਮੰਗਾ ਲਓ ਛੇਤੀ ਛੇਤੀ।
ਮੈਂ ਅੱਜ ਕੀ ਕੀਤਾ, ਮੈਂ ਇੱਕ ਇੱਟਾਂ ਰੱਖ ਲਈਆਂ ਇੱਕ ਇੱਕ ਥੱਲੇ, ਫਿਰ ਤਾਂ ਬਾਈ ਅੱਠ ਤੇ ਵੀ ਨਹੀਂ ਭੱਜਿਆ ਜਾਂਦਾ, ਉਵੇਂ ਭਾਵੇਂ ਤੂੰ ਚੌਦਾਂ ਤੇ ਭੱਜਿਆ ਰਿਹਾ।
ਹਾਂ, ਅੱਛਾ, ਲਓ ਵੀ ਆ ਲੈ, ਛੇ ਕੈਲਰੀਆਂ ਬਰਨ ਕਰਤੀਆਂ ਬਾਈ ਨੇ ਹੁਣੇ ਹੁਣੇ।
ਇਹ ਇਹ ਇਹ
ਅਲਾਈਨਮੈਂਟ ਦਾ
ਇਹ ਜਿਵੇਂ ਹੁਣ ਆਪਾਂ ਨਵੀਂ ਚਲਾਈ ਸੀਗੀ ਤੇ ਇਹਦੀ ਆਵੇ ਜਿਹੜੀ ਨਾ ਇੱਧਰ ਆਵੇ ਬੈਲਟ, ਯਾਨੀ ਕਿ ਇੱਧਰੋਂ ਵਿੱਚ ਪੈ ਗਈ ਤੇ ਇੱਧਰ ਨਾਲ ਖਿੰਡੀ ਆ, ਨਹੀਂ ਪਟਾ ਵੱਢਿਆ ਜਾਊਗਾ।
ਹੁਣ ਇੱਧਰ ਜਾਵੜੀ ਹਨਾ ਇਧਰੋਂ। ਹਾਂ
ਇਹਦੀ ਐਡਜਸਟਮੈਂਟ ਇੱਥੇ ਆ, ਜਿਵੇਂ ਕਿ ਹੁਣ ਇੱਧਰ ਨੂੰ ਚੱਲਦੀ ਪਈ ਆ ਇਹ, ਠੀਕ ਆ, ਇਹਦੇ ਨਾਲ ਚੱਲਦੀ ਹੈ ਤੇ ਇਹਨੂੰ ਆਪਾਂ ਕੱਸ ਦਿਆਂਗੇ, ਥੋੜਾ ਨਟ ਟਾਈਟ ਕਰ ਦਿਆਂਗੇ।
ਹਾਂ
ਜੋ ਨਟ ਟਾਈਟ ਕੀਤਾ, ਇੱਥੇ ਹਲਕੀ ਬੋਲਟ ਆ ਤੇ ਆਹ ਵੇਖੋ ਬੈਲਟ ਇੱਧਰ ਜਾ ਰਹੀ ਆ।
ਹੂੰ ਹਾਂ
ਯਾਨੀ ਜੇ ਆਪਾਂ ਕੱਸਦੇ ਆ ਤੇ ਬੈਲਟ ਆਏ ਨੂੰ ਜਾਊਗੀ, ਜੇ ਢਿੱਲਾ ਕਰਦੇ ਆ ਤੇ ਉਧਰ ਨੂੰ ਆਉਂਦੀ ਆ। ਬਸ ਇੰਨਾ ਹੀ ਕੰਮ ਆ ਇਹਦਾ। ਇਹ ਲਾਜ਼ਮੀ ਕਰਨਾ ਪਊਗਾ ਤੁਹਾਨੂੰ ਪਹਿਲਾਂ ਜੇ ਮੰਗਵਾਈ ਤਾਂ।
ਹਾਂ,
ਲੈ ਵੀ, ਇੱਕੋ ਜਿਹੀ ਚੱਲੇ।
ਇੱਧਰ ਨੂੰ ਹਜੇ ਵੀ ਥੋੜੀ ਜਿਹੀ ਜ਼ਿਆਦੀ ਆ।
ਨਹੀਂ, ਹੋ ਜਾਣੀ ਹੈ, ਹੋ ਜਾਣੀ ਹੈ, ਸਮਾਂ ਆਵੇ ਜਾਂਦੀ ਹੋ ਹੋ ਗਈ ਮਾੜੀ ਜਿਹੀ ਕਰ। ਅੱਧੀ ਕੁ ਚੂੜੀ ਨੂੰ ਉਹਨੇ ਕਿਤੇ ਤੋਂ ਕਿਤੇ ਜਾਣਾ। ਹੂੰ।